ਸ਼੍ਰੀ ਫਤਹਿਗੜ੍ਹ ਸਾਹਿਬ ਦੇ ਜ਼ਿਲ੍ਹਾ ਚੋਣ ਅਫਸਰ ਪ੍ਰਨੀਤ ਸ਼ੇਰਗਿੱਲ ਵੱਲੋਂ ਮੌਜੂਦਾ ਲੋਕ ਸਭਾ ਚੋਣਾਂ ਨੂੰ ਲੈ ਕੇ ਲੋਕਾਂ ਨੂੰ ਵੱਧ ਤੋਂ ਵੱਧ ਵੋਟ ਪਾਉਣ ਦੇ ਮੰਤਵ ਨਾਲ ਜਾਗਰੂਕ ਕਰਨ ਲਈ ਵੱਖ-ਵੱਖ ਫਲਾਂ ਦੀ ਮਦਦ ਲਈ ਜਾ ਰਹੀ ਹੈ। ਇਸ ਵਿਲੱਖਣ ਉਪਰਾਲੇ ਤਹਿਤ ਨਾਰੀਅਲ, ਖਰਬੂਜੇ ਅਤੇ ਤਰਬੂਜਾਂ ਉੱਤੇ ਵੋਟ ਪਾਉਣ ਦਾ ਸੱਦਾ ਦੇਣ ਵਾਲੇ ਸਟਿੱਕਰ ਲਗਾਏ ਗਏ ਨੇ। ਗੁਰਦੁਆਰਾ ਸ਼੍ਰੀ ਛੇਵੀਂ ਪਾਤਸ਼ਾਹੀ ਨੇੜੇ ਇਸ ਮੁਹਿੰਮ ਦੀ ਸ਼ੁਰੂਆਤ ਤਹਿਤ ਜਾਗਰੂਕਤਾ ਸਟਿੱਕਰ ਲੱਗੇ ਨਾਰੀਅਲ ਜ਼ਿਲ੍ਹਾ ਚੋਣ ਅਫਸਰ ਵੱਲੋਂ ਗਾਹਕਾਂ ਨੂੰ ਸੌਂਪੇ ਗਏ ਅਤੇ ਮਤਦਾਨ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਅਪੀਲ ਕੀਤੀ ਗਈ। ਇਸ ਮੌਕੇ ਸ਼ੇਰਗਿੱਲ ਨੇ ਕਿਹਾ ਕਿ ਗਰਮੀਆਂ ਦੇ ਮੌਸਮ ਵਿੱਚ ਇਹਨਾਂ ਫਲਾਂ ਦੀ ਵਿਕਰੀ ਵੱਧ ਜਾਂਦੀ ਹੈ, ਇਸ ਲਈ ਸਟਿੱਕਰ ਰਾਹੀਂ ਵੋਟ ਪਾਉਣ ਦਾ ਸੱਦਾ ਘਰੋਂ ਘਰੀ ਪਹੁੰਚਾਉਣ ਲਈ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਸਵੀਪ ਪ੍ਰੋਗਰਾਮ ਤਹਿਤ ਵੱਖ-ਵੱਖ ਸਰਗਰਮੀਆਂ ਜਾਰੀ ਨੇ। ਇਸ ਦੇ ਨਾਲ-ਨਾਲ ਸਕੂਲ ਅਤੇ ਕਾਲਜ ਦੇ ਵਿਦਿਆਰਥੀਆਂ ਦੀ ਮਦਦ ਨਾਲ ਉਹਨਾਂ ਦੇ ਮਾਪਿਆਂ ਅਤੇ ਜਾਣਕਾਰਾਂ ਨੂੰ ਵੀ ਵੋਟ ਪਾਉਣ ਲਈ ਜਾਗਰੂਕ ਕੀਤਾ ਜਾ ਰਿਹਾ ਹੈ।
ਹਾਂਜੀ ਮੈਮ, ਅੱਜ ਅਵੇਅਰਨੈਸ ਕੀਤੀ ਗਈ ਹੈ ਜੀ, ਕੀ ਕਹਿਣਾ?
ਅੱਜ ਸਵੀਪ ਐਕਟੀਵਿਟੀ ਦੇ ਅਧੀਨ ਪਲਾਨ ਕੀਤਾ ਗਿਆ ਸੀਗਾ ਕਿ ਕਿਉਂਕਿ ਹੁਣ ਗਰਮੀ ਦਾ ਮੌਸਮ ਹੈ, ਨਾਰੀਅਲ ਪਾਣੀ, ਖਰਬੂਜੇ, ਤਰਬੂਜ਼ ਇਹਨਾਂ ਦੀ ਅ, ਮੌਸਮ ਹੈਗਾ, ਸੋ ਇਹਨਾਂ ਦੇ ਰਾਹੀਂ ਅਸੀਂ ਲੋਕਾਂ ਤੱਕ ਮੈਸੇਜ ਪਹੁੰਚਾ ਸਕੀਏ ਕਿ ਇੱਕ ਜੂਨ ਨੂੰ ਲੋਕ ਸਭਾ ਚੋਣ ਪੰਜਾਬ ਵਿਖੇ ਹੈਗੀ ਹੈ ਤੇ ਲੋਕ ਵੱਧ ਚੜ੍ਹ ਕੇ ਉਹਦੇ 'ਚ ਹਿੱਸਾ ਲੈਣ, ਤਾਂ ਕਿ ਇਹ ਸਾਡੀ VOTING percentage ਵੀ ਅ, ਵੱਧ ਸਕੇ ਤੇ ਨਾਲ ਹੀ ਜੋ ਲੋਕਾਂ ਦਾ ਹੱਕ ਹੈਗਾ VOTING ਦਾ, ਉਹਨੂੰ ਐਕਸਰਸਾਈਜ਼ ਕਰ ਸਕੇ।
ਜਿਹੜਾ ਆਪਣਾ ਫਰੂਟ ਹੈ, ਇਹਦੇ ਵਿੱਚ ਚੋਣ ਸੰਬੰਧੀ ਜੋ ਇੱਕ ਜੂਨ ਨੂੰ ਆਪਣੇ ਫਤਿਹ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ, ਜਿਹੜੇ ਫਰੂਟ ਤਰਬੂਜ ਆ, ਨਾਰੀਅਲ ਆ, ਜਿੰਨੇ ਵੀ ਫਰੂਟ, ਅੰਬ ਆ, ਮੈਡਮ ਡੀਸੀ ਨੇ ਉਦਘਾਟਨ ਕੀਤਾ। ਨਾਲੇ ਤਾਂ ਲੋਕਾਂ ਨੂੰ ਕਿਹਾ ਵੀ ਇਹ ਜਿਹੜਾ ਫਰੂਟ ਵਧੀਆ, ਮਤਲਬ ਜਿਹੜਾ ਗਰਮੀ ਦੇ ਵਿੱਚ ਵੀ ਉਹ ਆ, ਤੇ ਨਾਲੇ ਜਿਹੜਾ ਵੋਟ ਸੰਬੰਧੀ ਸਰਕਾਰ ਬੜਾ ਉਪਰਾਲਾ ਸਰਕਾਰ ਦਾ ਵੀ ਨਾਲੇ ਚੋਣ ਪ੍ਰਚਾਰ ਹੋਊਗਾ ਵੀ ਇੱਕ ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪੈਣ ਜਾਂ ਕਿ ਆਪਣੇ ਪੰਜਾਬ ਦੇ ਵਿੱਚ ਜੋ ਹੈਗਾ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਹੜਾ ਲੋਕਾਂ ਨੂੰ ਮਿਲੇ। ਨਾਲੇ ਜਿਹੜਾ ਫਰੂਟ ਰਾਹੀਂ ਪ੍ਰਚਾਰ ਹੈ, ਬਹੁਤ ਹੀ ਬੜੀ ਸ਼ਲਾਘਾ ਦੀ ਗੱਲ ਆ।